ਭਾਰਤਮਾਲਾ ਪ੍ਰਾਜੈਕਟ ਦੇ ਵਿਰੋਧ 'ਚ ਕਈ ਕਿਸਾਨ ਇੱਥੇ ਪਹੁੰਚੇ ਸੀਗੇ ਦੁੰਨੇ ਵਾਲਾ, ਪਰ ਉਸ ਦੌਰਾਨ ਜਿਹੜੇ ਪ੍ਰਸ਼ਾਸਨ ਦੇ ਅਧਿਕਾਰੀ ਨੇ, ਪੁਲਿਸ ਕਰਮੀ ਨੇ, ਉਹਨਾਂ ਨਾਲ ਝੜਪ ਹੋਈ, ਜਿਸ ਤੋਂ ਬਾਅਦ ਆ ਤੁਸੀਂ ਦੇਖੋ ਅਥਰੂ ਗੈਸ ਦੇ ਗੋਲੇ ਜਿਹੜੇ ਉਹ ਸਿੱਟੇ ਗਏ ਪ੍ਰਸ਼ਾਸਨ ਵੱਲੋਂ। ਤੇ ਆਹ ਹਾਲ ਇਸ ਵਕਤ ਤੁਸੀਂ ਦੇਖ ਸਕਦੇ ਹੋ ਕਿਸਾਨਾਂ ਦਾ, ਜਿਹੜੇ ਆਪਣੇ ਹੱਕ ਦੀ ਲੜਾਈ ਲੜਨ ਗਏ ਸੀਗੇ, ਉੱਥੇ ਇਹ ਹਾਲ ਕੀਤਾ ਗਿਆ। ਸਭ ਤੋਂ ਪਹਿਲਾਂ ਕੀ ਆਖਿਰਕਾਰ ਸਾਰਾ ਕੁਝ ਹੋਇਆ, ਸ਼ੁਰੂਆਤ ਕਿੱਥੋਂ ਹੋਈ, ਕੀ ਆਪਣੀ ਗੱਲ ਰੱਖਦੇ ਹੋਏ ਕਿ ਹਥਰੂ ਗੈਸ ਦੇ ਗੋਲੇ ਸਿੱਟੇ ਗਏ, ਹੋਇਆ ਕੀ ਸੀ ਜੀ, ਥੋੜੇ ਦੱਸੋਗੇ?
ਜਦੋਂ ਜ਼ਮੀਨ ਤੇ ਅਸੀਂ ਕਬਜ਼ਾ ਕਰਨ ਜਾ ਰਹੇ ਸੀ, ਨਾਕਾ ਲੱਗਿਆ ਹੋਇਆ ਸੀ ਡਰੇਨ ਦੇ ਪੁਲ ਤੇ ਮੂਹਰੇ, ਬਹੁਤ ਜਾਣੀ ਇੱਕ ਘੰਟਾ ਲਗਾਤਾਰ ਅਥਰੂ ਗੈਸ ਦੇ ਗੋਲੇ, ਪਾਣੀ ਦੀਆਂ ਵਿਛਾੜਾਂ ਲੋਕਾਂ ਤੇ ਡਿੱਗਦੀਆਂ, ਲਾਠੀ ਚਾਰਜ ਵੀ ਹੋਇਆ, ਪਰ ਇੱਧਰ ਗਿਣਤੀ ਵੱਧ ਸੀ, ਪੁਲਿਸ ਦਾ ਵੀ ਓਨਾ ਫੌ ਨਹੀਂ ਪਿਆ ਵੀ ਲੋਕਾਂ ਨੂੰ ਦਬਲ ਕੇ ਲੈ ਜੇ। ਇਸ ਲਈ ਪੁਲਿਸ ਤੇ ਹੀ ਉਹਨਾਂ ਨੇ ਪੂਰਾ ਕਾਮਯਾਬ ਨਾਕਾ ਰੱਖਿਆ ਤੇ ਬਹੁਤ ਅਥਰੂ ਗੈਸ ਦੇ ਗੋਲੇ ਕਰਾਇਆ। ਤੁਸੀਂ ਦੇਖ ਹੀ ਸਕਿਓ ਵੀ ਕਿਵੇਂ ਕਿਸਾਨ ਦਾ ਕੁੜਤਾ ਮੱਚ ਗਿਆ, ਸਾਰਾ ਅੱਗਾ ਪਿੱਛਾ ਸੜ ਗਿਆ।
ਕੀ ਵੱਜਿਆ ਕੀ ਸੀ ਤੁਹਾਡੇ, ਕੀ ਵੱਜਿਆ ਕੀ ਸੀ?
ਬੰਬ ਜੀ ਬੰਬ,
ਕਿਹੜਾ ਅਥਰੂ ਗੈਸ ਦਾ ਗੋਲਾ?
ਅੱਥਰੂ ਗੈਸ।
ਅੱਛਾ, ਹਾਂ, ਅੱਛਾ, ਫਿਰ ਫਿਰ ਉਸ ਤੋਂ ਬਾਅਦ ਕੀ ਹੋਇਆ ਜੀ?
ਉਸ ਤੋਂ ਬਾਅਦ ਬਹੁਤ ਪ੍ਰਦਰਸ਼ਨ ਹੋਇਆ ਉੱਥੇ। ਉਸ ਤੋਂ ਬਾਅਦ ਹਨੇਰਾ ਹੋਣ ਦੇ ਵੀ ਇੱਥੇ ਹੁਣ ਨੁਕਸਾਨ ਵੱਡਾ ਹੋਊਗਾ, ਪੁਲਿਸ ਦਾ ਵੀ ਹੋ ਸਕਦਾ, ਸਾਡਾ ਵੀ ਹੋ ਸਕਦਾ। ਵਾਪਸ ਹੁਣ ਕਿਰਾਂ ਗੁਰਦੁਆਰੇ ਚ ਆਏ ਐ, ਇੱਥੇ ਮੋਰਚਾ ਚੱਲੂਗਾ ਲਗਾਤਾਰ, ਲੰਗਰ ਪਾਣੀ ਛਕਦੇ ਆ, ਸਾਰੀ ਜਨਤਾ ਇੱਥੇ ਹੀ ਰਹੂਗੀ। ਤੜਕੇ ਫੇਰ ਉਸ ਵੱਲ ਨੂੰ ਉਧਰ ਨੂੰ ਰਵਾਨਾ ਹੋਵਾਂਗੇ, ਜਿਵੇਂ ਸੂਬਾ ਕਮੇਟੀ ਦਾ ਫੈਸਲਾ ਹੋਊ। ਸਾਰੀ ਸੂਬਾ ਕਮੇਟੀ ਇੱਥੇ ਆ, ਸੂਬਾ ਕਮੇਟੀ ਇੱਥੇ ਹੀ ਆ, ਉਧਰ ਗੱਡੀ ਲਈ ਖੜੇ ਆ, ਸਾਰੀ ਸੂਬਾ ਕਮੇਟੀ ਇੱਥੇ ਹੀ ਆ, ਗੁਰਦੁਆਰੇ 'ਚ ਹੀ ਖੜੀ।
ਸੂਬਾ ਕਮੇਟੀ ਕਿੱਥੇ ਹੈ? ਕਿਹੜੇ ਕਿਹੜੇ ਕਿਸਾਨ ਆਗੂ ਇਸ ਵਕਤ ਪਹੁੰਚੇ ਹੋਏ ਨੇ?
ਝੰਡਾ ਸਿੰਘ ਜੇਠੂ ਕਿਹਾ, ਸੰਗਾਰਾ ਸਿੰਘ ਮਾਨ ਹੈ, ਰੂਪ ਸਿੰਘ ਛੰਨਾ ਹੈ, ਜਗਤਾਰ ਸਿੰਘ ਕਾਲਾ ਝਾੜ ਹੈ, ਜਨਕ ਸਿੰਘ ਪਢਾਲ ਹੈ, ਸੂਬਾ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਵੀ ਇੱਥੇ ਹੀ ਹੈ, ਸਾਰੀ ਸੂਬਾ ਟੀਮ ਇੱਥੇ ਹੀ ਹੈ। ਹਰਿੰਦਰ ਬਿੰਦੂ ਔਰਤ ਆਗੂ ਸੂਬੇ ਦੀ, ਉਹ ਵੀ ਇੱਥੇ ਹੈ, ਇੱਥੇ ਹੀ ਹੈ।
ਯਾਨੀ ਸਾਰੇ ਅੱਜ ਕਿਸਾਨ ਇੱਥੇ ਹੀ ਰਹਿਣਗੇ, ਕੱਲ ਫੇਰ ਅੱਗੇ ਨੂੰ ਵਧੋਗੇ।
ਹਾਂ, ਸਾਰੇ ਕਿਸਾਨ ਇੱਥੇ ਹੀ ਰਹਿਣਗੇ। ਜੋ ਸੂਬਾ ਕਮੇਟੀ ਫੈਸਲਾ ਦੇਊਗੀ, ਜੋ ਕਾਲ ਦੇਊਗੀ ਤੜਕੇ, ਉਸ ਹਿਸਾਬ ਨਾਲ ਅੱਗੇ ਚੱਲਿਆ ਜਾਊਗਾ।
ਮੰਗ ਕੀ ਸੀ? ਮੰਗ ਇਹ ਸੀ ਕਿ ਜਿਹੜਾ ਪੈਸੇ ਦਿੱਤੇ ਜਾ ਰਹੇ ਠੀਕ ਨਹੀਂ ਹੈਗੇ ਉਹ, ਮੰਗ ਦੀ ਕੀ ਗੱਲ ਹੈ?
ਪੈਸੇ ਜੋ ਜੋ ਰੇਟ ਦਿੱਤਾ ਜਾ ਰਿਹਾ ਉਹ ਰੇਟ ਨਹੀਂ ਠੀਕ, ਕਿਸਾਨਾਂ ਦਾ ਰੌਲਾ ਸਾਂਝੇ ਖਾਤਿਆਂ ਦਾ ਉਹ ਨਹੀਂ ਠੀਕ ਹੋਇਆ, ਜਾਣੀ ਰੇਟ ਪਿੱਛੇ ਬਹੱਤਰ ਲੱਖ ਦੇਤਾ, ਕਰੋੜ ਵੀ ਦੇਤਾ, ਇੱਥੇ ਅਠਤਾਲੀ ਲੱਖ ਦਿੱਤਾ ਜਾ ਰਿਹਾ। ਜਾਣੀ ਸਾਡਾ ਇਹ ਇਤਰਾਜ਼ ਹੈ ਲੋਕਾਂ ਦਾ ਵੀ ਇਹ ਦਰਿਆਤ ਕਿਉਂ, ਦੋ ਪੱਖੀ ਕਿਉਂ, ਇੱਕ ਨੂੰ ਅਠਤਾਲੀ ਲੱਖ, ਇੱਕ ਨੂੰ ਬਹੱਤਰ ਲੱਖ, ਵੀ ਸਾਰਿਆਂ ਨੂੰ ਇੱਕਸਾਰ ਰੇਟ ਦਿੱਤਾ ਜਾਵੇ।
ਕਿਸੇ ਹੋਰ ਦੇ ਵੀ ਕੋਈ ਸੱਟ ਲੱਗੀ ਇਹੋ ਜੀ? ਕੋਈ ਹੈਗਾ ਕਿਸਾਨ?
ਸਾਡੇ ਵੀ ਲੱਗੇ ਨੇ ਜੀ ਗੋਲੇ, ਆ ਪੈਰ ਤੇ ਲੱਗਿਆ ਸੀ, ਆਹ ਉਰੇ ਲੱਗਿਆ ਸੀ ਪੈਰ ਦੇ ਵਿੱਚ ਉੱਤੋਂ, ਆਹ ਦੇਖੋ ਸਾਰੇ ਗੋਲੇ ਲੱਗੇ ਸੀਗੇ ਬਹੁਤ ਸਾਰੇ।
ਦਿਖਾਓ।
ਆ ਸਾਡੀ ਭੈਣ ਆ ਹਰਿੰਦਰ ਬਿੰਦੂ, ਸਾਡੇ ਸੂਬੇ ਦੇ ਆਗੂ ਨੇ, ਇਹਨਾਂ ਦੇ ਵੀ।
ਤੁਹਾਡੇ ਤੁਹਾਡੇ ਵੀ ਲੱਗਿਆ ਸੀ?
ਦੇਖੋ, ਸਾਨੂੰ ਕਾਫੀ ਜਾਣਕਾਰੀ ਦਿੱਤੀ ਹੈਗੀ ਹੈ ਕਿ ਸਾਡੀਆਂ ਜ਼ਮੀਨਾਂ ਤੇ ਜਬਰੀ ਕਬਜ਼ਾ ਕੀਤਾ ਜਾ ਰਿਹਾ ਹੈਗਾ ਤੇ ਅਸੀਂ ਉਸ ਦੇ ਖਿਲਾਫ ਅੱਜ ਵੱਡੀ ਗਿਣਤੀ ਦੇ ਵਿੱਚ ਕਬਜ਼ਾ ਕਰਨ ਵਾਸਤੇ ਆਏ ਸੀਗੇ। ਔਰਤਾਂ ਵੀ ਸੀਗੀਆਂ, ਜਿੱਥੇ ਸਾਡੇ ਕਿਸਾਨਾਂ ਦੇ ਉੱਪਰ ਉਹਨਾਂ ਨੇ ਅੱਥਰੂ ਗੈਸ ਦੇ ਗੋਲੇ ਸਿੱਟੇ ਹੈਗੇ ਆ। ਔਰ ਕਿਸਾਨਾਂ ਦੇ ਨਾਲ ਔਰਤਾਂ ਵੀ ਸੀਗੀਆਂ ਤੇ ਸਾਡੀਆਂ ਦੋ ਬਰਨਾਲੇ ਜ਼ਿਲ੍ਹੇ ਦੀਆਂ ਔਰਤਾਂ ਸੰਦੀਪ ਕੌਰ ਤੇ ਇੰ- ਇੰਦਰਜੀਤ ਰਣਜੀਤ ਕੌਰ, ਉਹਨਾਂ ਨੂੰ ਜਾਣੀ ਕਿ ਗ੍ਰਿਫਤਾਰ ਕੀਤਾ ਗਿਆ ਹੈਗਾ।
ਰਣਜੀਤ ਕੌਰ।
ਉਹਨਾਂ ਨੂੰ ਜਿੱਧਰ ਜ਼ਮੀਨ ਹੈ, ਜਿੱਥੇ ਕਬਜ਼ਾ ਕੀਤਾ ਗਿਆ ਹੈਗਾ, ਉੱਥੇ ਲਿਜਾ ਕੇ ਗੱਡੀ ਦੇ ਵਿੱਚ, ਪੁਲਿਸ ਵਾਲੀ ਦੇ ਵਿੱਚ ਬਿਠਾਇਆ ਗਿਆ। ਤੇ ਅਸੀਂ ਇਸ ਗੱਲ ਦੀ ਨਿਖੇਧੀ ਕਰਦੇ ਹਾਂ ਕਿ ਜਿਹੜੀ ਜੈਂ- ਜੈਂਟਸ ਪੁਲਿਸ ਹੈ, ਉਹਨਾਂ ਦੇ ਵੱਲੋਂ ਸਾਡੀਆਂ ਉਹਨਾਂ ਔਰਤਾਂ ਦੇ ਨਾਲ ਬਦਸਲੂਕੀ ਕੀਤੀ ਗਈ ਹੈ, ਜਾਣੀ ਕਿ ਗੁਪਤ ਅੰਗਾਂ ਦੇ ਉੱਪਰ ਉਹਨਾਂ ਦੇ ਸੋਟੀਆਂ ਮਾਰੀਆਂ ਗਈਆਂ ਹੈਗੀਆਂ। ਤੇ ਇਹ ਜਾਣੀ ਕਿ ਅਸੀਂ ਬਹੁਤ ਜ਼ੋਰਦਾਰ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹੈਗੇ ਆ ਕਿ ਜਦੋਂ ਕਿ ਲੇਡੀ ਪੁਲਿਸ ਨਾਲ ਸੀਗੀ, ਉਹ ਉਹਨਾਂ ਨੂੰ ਗ੍ਰਿਫਤਾਰ ਕਰ ਸਕਦੀ ਸੀਗੀ ਤੇ ਉਹਨਾਂ ਨੂੰ ਗੱਡੀ 'ਚ ਬਿਠਾ ਸਕਦੀ ਸੀ ਕਿ ਇਹ ਉਸ ਮਰਦ ਪੁਲਿਸ ਵੱਲੋਂ ਕੀਤਾ ਗਿਆ ਹੈਗਾ।
ਇਹਨਾਂ ਦੀਆਂ ਇਹਨਾਂ ਦੀਆਂ ਸੱਟਾਂ, ਇਹਨਾਂ ਦੇ ਸਰੀਰ ਚੋਂ, ਕੱਪੜਿਆਂ ਚੋਂ ਜਿਹੜੇ ਹੰਝੂ ਗੈਸ ਦੇ ਗੋਲੇ ਦਾ ਪਤਾਸ ਹੈ, ਉਹਦੀ ਜਿਹੜੀ ਇਸ ਵਕਤ ਸਮੈਲ ਆ ਰਹੀ ਹੈ ਇੱਥੇ, ਉਹ ਦੱਸਦੀ ਹੈ ਕਿ ਅੱਜ ਦਾ ਇਤਿਹਾਸ ਜੋ ਰਿਹਾ ਉਹ ਇਹ ਸਾਰੀ ਜ਼ਿੰਦਗੀ ਯਾਦ ਰੱਖਣਗੇ। ਪਰ ਸਭ ਤੋਂ ਵੱਡੀ ਗੱਲ ਹੈ ਕਿ ਜਿਸ ਲੜਾਈ ਲਈ ਇਹ ਲੜ ਰਹੇ ਨੇ, ਉਹਦੇ ਵਿੱਚ ਆਖਿਰਕਾਰ ਸਰਕਾਰ ਕਿਵੇਂ ਕਿਸਾਨਾਂ ਦੀ ਗੱਲ ਸੁਣੇਗੀ? ਕੈਮਰਾ ਪਰਸਨ ਵਿਕਾਸ ਦੇ ਨਾਲ ਬਜ਼ਮ ਵਰਮਾ, ਡੇਲੀ ਪੋਸਟ।